ਚੱਲਦੇ ਹੋਏ ਪਾਣੀ 'ਚੋਂ ਹਰ ਕੋਈ ਹੀ ਜਲ ਲੈ ਲੈਂਦਾ। ਕਈ ਉਹਨੂੰ ਮੈਲਾ ਵੀ ਕਰ ਦਿੰਦੇ ਆ, ਖਰਾਬ ਕਰ ਦਿੰਦੇ ਆ, ਪਰ ਪਾਣੀ ਉੱਥੇ ਰੁਕ ਕੇ ਉਹਨਾਂ ਨਾਲ ਲੜਨ ਨਹੀਂ ਬਹਿੰਦਾ, ਬਹਿਸਬਾਜ਼ੀ 'ਚ ਨਹੀਂ ਬਹਿੰਦਾ। ਉਹ ਨਿਰੰਤਰ ਨਿਰਮਲ ਹੋ ਕੇ ਚੱਲਦਾ ਹੀ ਰਹਿੰਦਾ। ਜਿੱਥੇ ਵੀ ਉਹਦੀ ਯਾਤਰਾ ਸੰਪੂਰਨ ਹੋਣੀ ਆ, ਕਿਸੇ ਦਰਿਆ ਸਮੁੰਦਰ ਦੇ ਵਿੱਚ ਜਿੱਥੇ ਵੀ ਜਾ ਕੇ ਉਹਨੇ ਮਿਲਣਾ, ਉਹ ਨਹੀਂ ਵੇਂਹਦਾ ਕਿ ਉਸਦੇ ਰਸਤੇ ਦੇ ਵਿੱਚ ਕਿੰਨੇ ਪਹਾੜ, ਪੱਥਰ, ਝਾੜੀਆਂ, ਖਾਈਆਂ ਤੇ ਕਿੰਨੀਆਂ ਕੁ ਚੜ੍ਹਾਈਆਂ ਆਈਆਂ। ਉਹ ਸਗੋਂ ਆਪਦੇ ਆਪ ਨੂੰ ਵੰਡਦਾ ਹੀ ਤੁਰਿਆ ਜਾਂਦਾ। ਇਸੇ ਤਰ੍ਹਾਂ ਅਸੀਂ ਦੇਖਣਾ ਕਿ ਜੋ ਪਰਮਾਤਮਾ ਦੇ ਚਰਨਾਂ ਦੀ ਪ੍ਰੀਤ ਵਾਲਾ ਜੋ ਰਾਹ ਆ, ਅਸੀਂ ਉਸ ਰਸਤੇ ਤੇ ਚੱਲਦੇ ਹਾਂ, ਕਿਸੇ ਬਹਿਸਬਾਜ਼ੀ 'ਚ ਪੈਣਾ ਜਾਂ ਕਿਸੇ ਨਾਲ ਰੁਕ ਕੇ ਲੜਨ ਬੈਠਣਾ। ਸਾਡੀ ਜ਼ਿੰਦਗੀ ਦੇ ਵਿੱਚ ਵੀ ਵਿਚਾਰਾਂ ਰੂਪੀ ਉਹਨਾਂ ਪੱਥਰਾਂ ਝਾੜੀਆਂ ਨੇ ਆਉਣਾ। ਅਸੀਂ ਦੇਖਣਾ ਕਿ ਅਸੀਂ ਉਸਦੇ ਵਿੱਚ ਫਸ ਜਾਣਾ ਜਾਂ ਪਾਣੀ ਵਾਂਗ ਨਿਰਮਲ ਹੋ ਕੇ ਬਸ ਚੱਲਦੇ ਹੀ ਰਹਿਣਾ ਹੈਗਾ, ਵੀ ਜੋ ਵੀ ਆਉਂਦਾ ਸਭ ਕੁਝ ਐਕਸੈਪਟ ਕਰਦੇ ਹੀ ਜਾਣਾ ਗਾ। ਅਸੀਂ ਦੇਖਣਾ ਕਿ ਦੁੱਖਾਂ ਸੁੱਖਾਂ ਦੇ ਵਿੱਚ ਘਿਰ ਕੇ ਹੀ ਰਹਿ ਜਾਣਾ, ਕਿ ਸੁੱਖਾਂ ਦੇ ਵਿੱਚ ਚਾਅ ਮਨਾਈ ਚੱਲੀਏ ਤੇ ਦੁੱਖਾਂ ਦਾ ਭੈ ਰੱਖੀ ਜਾਈਏ, ਜਾਂ ਇਹਨਾਂ ਦੁੱਖਾਂ ਸੁੱਖਾਂ ਤੋਂ ਉੱਪਰ ਉੱਠ ਕੇ ਚੱਲਣਾ ਗਾ। ਤੁਹਾਡੀ ਨਿੰਦਿਆ ਹੁੰਦੀ ਆ, ਤੁਸੀਂ ਦੇਖਣਾ ਕਿ ਨਿੰਦਾ ਕਰਨ ਵਾਲੇ ਦੀ ਤੁਸੀਂ ਸਾਹਮਣੇ ਵਿਰੋਧ ਕਰਨਾ ਜਾਂ ਉੱਥੇ ਵੀ ਮਹਾਰਾਜ ਦਾ ਹੀ ਸ਼ੁਕਰ ਕਰਨਾ ਗਾ, ਹਨਾ? ਕਿਉਂਕਿ ਇਸ ਸੰਸਾਰ ਦੇ ਵਿੱਚ ਉਸ ਦੁਨੀਆ ਨੂੰ ਜਾਣਨ ਵਾਲੇ ਬਹੁਤ ਹੀ ਥੋੜ੍ਹੇ ਆ, ਵਿਰਲੇ ਆ। ਮਹਾਰਾਜ ਕਹਿੰਦੇ ਵੀ ਆ, ਹੈਨ ਵਿਰਲੇ ਨਾਹੀ ਘਣੇ ਫੈਲ ਫਕੜ ਸੰਸਾਰ। ਬਹੁਤ ਥੋੜ੍ਹੇ ਆ ਹਨਾ ਜਿਨ੍ਹਾਂ ਦੇ ਭਾਗਾਂ ਦੇ ਵਿੱਚ ਮਹਾਰਾਜ ਆਪਦੀ ਉਸਤਤ ਲਿਖਦੇ ਆ, ਨਹੀਂ ਤਾਂ ਬਹੁਤੀ ਦੁਨੀਆ ਝੂਠ, ਛਲ, ਕਪਟ, ਫੋਕਟ ਤੇ ਵਿਖਾਵੇ ਦੇ ਵਿੱਚ ਹੀ ਜਿਉ ਰਹੀ ਆ। ਸੋ ਆਪਾਂ ਤਾਂ ਬਸ ਐਂ ਆ ਵੀ ਮਹਾਰਾਜ ਅੱਗੇ ਹੋ ਕੇ ਹਨਾ ਹਾਰਦੇ ਹੀ ਤੁਰੇ ਜਾਣਾ ਗਾ। ਕੋਈ ਹੱਸਦਾ, ਕੋਈ ਮਜ਼ਾਕ ਕਰਦਾ, ਸਭ ਕੁਝ ਪ੍ਰਵਾਨ ਕਰਨਾ। ਕਿਉਂਕਿ ਇੱਕ ਗੱਲ ਆਪਾਂ ਪੱਲੇ ਬੰਨ੍ਹ ਲਈਏ ਮਹਾਰਾਜ ਦੀ ਹਨਾ, ਕਿ ਤੇਰੀ ਭਗਤ ਨਾ ਛੋਡੂੰ ਭਾਵੇਂ ਲੋਕ ਹੱਸੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।